ਅਧਿਆਤੰਤਨ ਕਮੇਟੀ ਦੀ ਮੀਟਿੰਗ ਜਿਹੜੀ ਹੋਈ ਆ ਉਹਦੇ ਸਬੰਧ ਚ ਜਿਹੜੀਆਂ ਰੁਟੀਨ ਦੇ ਜਿਹੜੇ ਅਜੰਡਾ ਸੀਗਾ ਜਿੰਨੀਆਂ ਸਾਡੇ 85 ਸੈਕਸ਼ਨ ਦੇ ਗੁਰਦੁਆਰੇ ਆ ਜਾਂ ਸਾਡੇ ਟਰਸਟ ਦੇ ਵਿਭਾਗ ਦੇ ਕੰਮਕਾਰ ਆ ਜਾਂ 87 ਸੈਕਸ਼ਨ ਆ ਜਿਹੜੇ ਲੋਕਲ ਕਮੇਟੀਆਂ ਦੇ ਉਹ ਮਤਲਬ ਜਿਹੜੀ ਰੁਟੀਨ ਦੀ ਮੀਟਿੰਗ ਹਰ ਮਹੀਨੇ ਹੁੰਦੀ ਆ ਉਹਦੇ ਅਜੰਡਾ ਜਿਹੜਾ ਸੀਗਾ ਉਹ ਵਿਚਾਰਿਆ ਗਿਆ ਉਹਦੇ ਤੇ ਕੁਝ ਫੈਸਲੇ ਜੋ ਵੀ ਰੁਟੀਨ ਚ ਹੋਏ ਆ ਉਹ ਤੁਹਾਨੂੰ ਜਿਹੜੀ ਬਾਕੀ ਉਹ ਚ ਕੋਈ ਖਾਸ ਜਾਣਕਾਰੀ ਨਿਕਲੇਗੀ ਤੁਹਾਨੂੰ ਅਸੀਂ ਭੇਜ ਦਿੰਨੇ ਆ ਜਲਦੀ ਪ੍ਰਧਾਨ ਸਾਹਿਬ ਕਿਉਂਕਿ ਉਸ ਮਤਾ ਜਿਸ ਦੀ ਪੁਸ਼ਟੀ ਨਹੀਂ ਹੋਈ ਨਹੀਂ ਉਹ ਉਹ ਜਿਹੜਾ ਉਹ ਵੇਖ ਉਹ ਤੁਹਾਨੂੰ ਭੇਜ ਦਿੰਨੇ ਆ ਜੋ ਵੀ ਹੋਊਗਾ ਉਹ ਮੈਂ ਤੁਹਾਨੂੰ ਭੇਜ ਦਿੰਨਾ ਕਿਉਂਕਿ ਪ੍ਰਧਾਨ ਸਾਹਿਬ ਦਾ ਗਲਾ ਬਹੁਤ ਖਰਾਬ ਸੀਗਾ ਪਿਛਲੇ ਕੁਝ ਦਿਨ ਤੋਂ ਬਿਮਾਰ ਦੇ ਮਤਲਬ ਸੀਗੇ ਉਹਦੇ ਕਰਕੇ ਉਹਨਾਂ ਨੂੰ ਥੋੜੀ ਪ੍ਰੋਬਲਮ ਤੇ ਬੋਲਣ ਪ੍ਰੋਬਲਮ ਹੈ ਸਿੰਗ ਸੰਬੰਧੀ ਜਾਂ ਡਰੈਸਿੰਗ ਸੰਬੰਧੀ ਉਹ ਤੁਹਾਨੂੰ ਉਹ ਜੋ ਵੀ ਹੈ ਤੁਹਾਨੂੰ ਥੋੜੀ ਦੇਰ ਤੱਕ ਪ੍ਰੈਸ ਰਿਲੀਜ਼ ਜਾਰੀ ਕਰਵਾ ਦੇ ਅਕਚਲ ਇਹ ਅਜੰਡੇ ਮੁਤਾਬਕ ਜਿਹੜੇ ਥੱਲੇ ਥੱਲੇ ਚੱਲੇ ਇਸ ਤਰ੍ਹਾਂ ਮਹੀਨੇ ਵਾਰ ਕੰਮ ਹੁੰਦੇ ਆ ਉਹਨਾਂ ਦੀਆਂ ਪ੍ਰਵਾਨਗੀਆਂ ਪੁੱਛੀਆਂ ਤੇ ਖਾਸ ਇਹਦੇ ਵਿੱਚ ਰਿਹਾ ਜਿਹੜਾ ਪਿਛਲੇ ਜਮੂਨ ਸੌੜਾ ਸਾਹਿਬ ਨੂੰ 500 ਛੇਕਣ ਲਈ ਮਤਾ ਪਾਇਆ ਸੀਗਾ 72 ਘੰਟੇ ਦੀ ਮੀਟਿੰਗ ਕੋਈ ਜਵਾਬਸ ਲੈ ਲੈ ਸਾਰਿਆਂ ਨੇ ਸੈਂਪੀ ਦੇ ਨਾਲ ਚਲੋ ਦੇਰ ਹੋਈ ਆ ਦਰਸਤ ਕਦਮ ਤੇ ਬਾਕੀ ਤਾਂ ਕੁਛ ਨਹੀਂ ਸੀਗਾ ਰੋਪੀਨ ਮੈਟਰੀ ਸੀਗਾ ਸਰ ਜਦੋਂ ਹਾਪਨਸ ਨੂੰ ਪੂਰੀ ਦੰਦੇ ਕਿ ਜੋ ਕਰਨਾ ਫਿਰ ਲੈਣੇ ਪੈਂਦੇ ਆ ਜੀ ਉਹਦੇ ਨਾਲ ਵੀ ਸਵਾਲ ਤਾਂ ਖੜੇ ਹੁੰਦੇ ਆ ਦੇਖੋ ਉਸ ਦਿਨ ਵੀ ਕਿ ਆ ਜਿਹੜੀ ਜਲਦਬਾਜੀ ਜਿਹੜੇ ਫਸਲ ਲਏ ਜਾਂਦੇ ਆ ਸਮਝ ਨਹੀਂ ਕੋfte ਨਹੀਂ ਜਾਂਦੇ ਤੇ ਉਹ ਗੁਰਮਤ ਦੇ ਨੂੰ ਨਹੀਂ ਹੁੰਦੇ ਐ ਜੀਪੀਸੀ ਦੇ ਐਕਟ ਦੇ ਮੁਤਾਬਕ ਨਹੀਂ ਹੁੰਦੇ ਤੇ ਉਹ ਫਿਰ ਵਿਡਰੋ ਕਰਨ ਤੋਂ ਬਣਾਤਾ ਕੋਈ ਫਿਰ ਗੱਲ ਵਜਦੀ ਪਤਾ ਕਿ ਦਵਾਹ ਏਡ ਹੀ ਫਾਇਦੇ ਹੁੰਦੇ ਜਿਹੜੇ ਵਾਪਸ ਲੈਣਾ ਪੀਂਦਾ ਕੌਣ ਸਕੀ ਨਹੀਂ ਪੰਥ ਦਾ ਦਵਾ ਤਾਂ ਬਹੁਤ ਵੱਡਾ ਪਾ ਔਰ ਜਿਹੜਾ ਆਪਣੇ ਆਪ ਨੂੰ ਪੰਥਕ ਲੀਡਰ ਸਮਝਦਾ ਉਹਦੇ ਤੇ ਪੰਥ ਦੀ ਵਿਚਾਰਧਾਰਾ ਤੇ ਪੰਥ ਗਤੀਵਧੀਆਂ ਦਰਸਤ ਕਰਨ ਦਾ ਤਾਂ ਦਵਾ ਹੈ ਹੀ ਹੈ ਪਰ ਇਹ ਬਿਲਕੁਲ ਉਸ ਦਿਨ ਵੀ ਤੁਸੀਂ ਵਿਰੋਧ ਕੀਤਾ ਸੀ ਅਸੀਂ ਵਿਰੋਧ ਕੀਤਾ ਸੀ ਸਾਨੂੰ ਠੀਕ ਨਹੀਂ ਸੀ ਲੱਗਿਆ ਇੱਕ ਤਾਂ ਐਕਟ ਮੁਤਾਬਕ ਵੀ ਨਹੀਂ ਸਹੀ ਸੀਗਾ ਤੇ ਦੂਸਰਾ ਦੇਖੋ ਗੁਰਨਾਨਕ ਦੀ ਸਿੱਖੀ ਤੋਂ ਕਿਸੇ ਨੂੰ ਛੇਕੜਦਾ ਐਜ਼ ਐਡਜੈਕਟਿਵ ਤਾਂ ਮੇਰੇ ਮਤਨ ਸਰਦਕ ਉਹ ਇਹ ਸਹੀ ਗੱਲ ਨਹੀਂ ਸੀ ਪਰ ਇਹਨਾਂ ਨੇ ਮੰਗ ਪੱਤਰ ਤੇ ਕਾਲ ਤੱਕ ਸਾਹਮਣੇ ਦਿੱਤਾ ਸੀ ਮੈਂ ਸ੍ਰੋਮਣੀ ਕਮੇਟੀ ਦੇ ਅਧਿਕਾਰ ਕਾਲ ਤੱਕ ਸਾਹਬ ਕੋ ਪਰ ਇਹਨੇ ਮੰਗ ਪੱਤਰ ਦਿੱਤਾ ਸੀ ਉਹ ਇੱਕ ਤਰ੍ਹਾਂ ਦੀ ਦਰਖਾਸਤ ਦਿੱਤੀ ਸੀ ਸੰਸਦਾਲਿਕੋਂ ਉਹ ਵਾਪਸ ਹੋ ਗਿਆ ਸਾਰਾ ਕੁਝ ਮੈਂਬਰ ਖਤਮ ਹੋ ਗਿਆ ਹਰਪੀ ਸਿੰਘ ਬਾਰੇ ਕੋਈ ਹੋਈ ਨਹੀਂ ਨਹੀਂ ਪੁਸ਼ਟੀ ਦੇ ਵਿੱਚ ਸਾਨੂੰ ਏਜੰਡੇ 'ਚ ਹਰਪੀ ਸਿੰਘ ਬਾਰੇ ਪੁਸ਼ਟੀ ਲਈ ਜ਼ਰੂਰ ਸੀਗਾ ਏਜੰਡਾ ਪਰ ਅੰਦਰੋਂ ਤੇ ਕੋਈ ਡਿਸਕਸ ਨਹੀਂ ਕੀਤੀ ਕੋਈ ਲਿਆਂਦਾ ਨਹੀਂ ਗਿਆ ਹੀ ਮੁਖ ਤੌਰ ਤੇ ਨਰਾਂ ਸਿੰਘ ਚੋੜਾ ਦੇ ਗਿਆ। ਨਰਾਂ ਸਿੰਘ ਚੋੜਾ ਇੱਕ ਮੈਂ ਮਤਾਂ ਲੈਂਦਾ ਸੀ। ਜਾਨੀ ਹਰਪ ਸਿੰਘ ਨੂੰ ਲੈ ਕੇ ਕੋਈ ਚੱਲ ਉਹ ਪੈਂਡਿੰਗ ਨਹੀਂ ਉਹ ਸਾਰਾ ਪੈਂਡਿੰਗ ਕਹਿੰਦੇ। ਪੈਂਡ ਕਰਾ ਕੋਈ ਜਾਂਦਾ ਹੀ ਨਹੀਂ ਗਿਆ। ਮਤਲਬ ਜਾਂਦਾ ਛੁੱਟੇ ਨਹੀਂ। ਉਹ ਤਾਂ ਜਵਾਨੀ ਆ ਗੱਲ। ਜੇ ਉਹ ਲਿਖਤੀ ਆਉਂਦਾ এজੰਡਾ ਤਾਂ ਉਹਦੇ ਤੇ ਕੋਈ ਨਾ ਕੋਈ ਫੈਸਲਾ ਹੁੰਦਾ ਪੁਸ਼ਟੀ ਹੋਣੀ ਆ ਜਾਂ ਨਹੀਂ ਹੋਣੀ। ਉਹ ਉਹਨੂੰ ਮੀਟਿੰਗ ਦਾ ਹਿੱਸਾ ਹੀ ਨਹੀਂ ਬਣਾਇਆ ਗਿਆ। ਯਾਨੀ ਕਿ ਜਿਹੜੀ 3 ਮੈਂਬਰੀ ਕਮੇਟੀ ਬਣਾਈ ਆ ਉਹ ਆਪਣੀ ਹੜਤਾਲ ਕਰ ਰਹੀ ਆ। ਅ ਇਹ ਉਹ ਕਮੇਟੀ ਦੱਸ ਸਕਦੀ ਆ ਪੰਡਤ ਜੋ ਸੰਗਤ ਕਹਿ ਰਹੀ ਆ ਉਹ ਅਸੀਂ ਦੇਖਦੇ ਆ ਉਹ ਹਜੇ ਤਾਂ ਮਿਰਸਾ ਹਾਲ ਚ ਕੋਈ ਪਰਦਾਲ ਪਰਤੂਬ ਦੀ ਉਹ ਕਰੀ ਇੱਕ ਮਸਲਾ ਮੈਂ ਲੈਂਦਾ ਸੀ ਜਿਹੜਾ ਬੜਾ ਕਿਉਂਕਿ ਅਕਾਲੀ ਦਲ ਨੂੰ ਜਿਆਦਾ ਉਹਨਾਂ ਦਾ ਬਹੁਮਤ ਆ ਇਸ ਲੰਬੇ ਸਮੇਂ ਤੋਂ ਇਸ ਕਮੇਟੀ ਦੇ ਵਿੱਚ ਚਲਾਉਂਦੀ ਜਾਂ ਸਦੇ ਲੋੜ ਤੇ ਜੁਪੀ ਦੇ ਵਿੱਚ ਨੌਜਵਾਨਾਂ ਦਾ ਇਨਕਾਊਂਟਰ ਹੋਇਆ ਬੱਦਕਸਮਤੀ ਆ ਪੰਜਾਬ ਦੇ ਸਿੱਖਾ ਗੂਆਂ ਨੂੰ ਇਹਦੇ ਖਿਲਾਫ ਬੋਲਣਾ ਚਾਹੀਦਾ ਸੀ ਇਹ ਨਹੀਂ ਮਤਲਬ ਉਹਨੂੰ ਨਜਾਇਜ਼ ਜਾਂ ਜੈਸਟਾ ਰੋਣਾ ਚਾਹੀਦਾ ਸੀ ਮੀਡੀਆ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਉਹ ਹੋਟਲਾਂ 'ਚ ਨੌਜਵਾਨ ਜਾਂਦੇ ਆ ਬਾਹਰ ਨਿਕਲਦੇ ਦਿਖਾਈ ਨਹੀਂ ਦਿੰਦੇ ਉਹ ਕੱਪੜੇ ਉਹਨਾਂ ਦੇ ਇਹ ਆ ਇਹ ਬਹੁਤ ਵੱਡਾ ਅੱਜ ਵਿਸ਼ਾ ਵਾ ਚਿੰਤਾ ਦਾ ਵਿਸ਼ਾ ਕਿਉਂਕਿ ਇਸ ਪੰਜਾਬ ਦੇ ਵਿੱਚ ਬੀਤੇ 90ਆਂ ਕੇ ਹਲਕਿਆਂ ਤੋਂ ਬਾਅਦ 90ਆਂ ਤੋਂ ਪਹਿਲਾਂ ਨੌਜਵਾਨਾਂ ਦਾ ਹਮੇਸ਼ਾ ਇਤੇ ਸ਼ਿਕਾਰ ਕੀਤਾ ਗਿਆ ਇਹ ਜਿਹੜਾ ਜਾਂਚ ਕਰਾਉਣ ਲਈ ਸ਼੍ਰੋਮਣੀ ਕਮੇਟੀ ਨੇ ਮੈਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੇ ਸਾਰਿਆਂ ਨੇ ਸਵਪੰਨਤਾ ਪ੍ਰਵਾਨ ਕੀਤਾ ਇੱਥੋਂ ਤੱਕ ਉਹਨਾਂ ਪਰਿਵਾਰਾਂ ਦੇ ਬੱਚਿਆਂ ਦੀ ਆਰਥਿਕ ਸਹਾਇਤਾ ਵੀ ਤੇ ਕਾਨੂੰਨੀ ਸਹਾਇਤਾ ਵੀ ਉਹਨਾਂ ਨੂੰ ਦਿੱਤੀ ਜਾਵੇ ਤੇ ਉਹ ਸਾਰਾ ਸੱਚ ਸਾਹਮਣੇ ਆਉਣ ਦੀ ਸੀ ਮੰਗ ਕੀਤੀ ਹੈ